ਬਸ ਥੋੜੇ ਘੰਟੇ ਰਹਿ ਗਏ ਮਿੱਤਰ। ਉਧਰ ਅੱਗੇ ਰੋਡ ਤੇ ਪਤਾ ਨਹੀਂ ਅੱਗੇ ਕੀ ਹੋ ਗਿਆ, ਸ਼ਾਇਦ ਉੱਥੇ ਬੱਸ ਦੇ ਵਿੱਚ ਨਾ ਉੱਤੋਂ ਲੱਗੇ ਉਧਰੋਂ ਸ਼ਾਇਦ ਗੱਡੀ ਦੀ ਟੱਕਰ ਲੱਗ ਗਈ ਸਾਹਮਣੇ ਦੇਖੋ। ਕੰਮ ਦਾ ਵੈਸੇ ਮਿੱਤਰੋ ਆਪਣਾ ਵੀ ਅੱਜ ਲਾਸਟ ਦਿਨ ਆ। ਗੱਡੀ ਆਪਾਂ ਨੇ ਬਿਲਕੁਲ ਐਨ ਰੋਡ ਦੇ ਵਿੱਚ ਹੀ ਪਾਰਕਿੰਗ ਲਾ ਦਿੱਤੀ ਇੱਧਰ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਅੱਜ ਦੇ ਵਲੌਗ ਦੇ ਵਿੱਚ। ਤੇ ਟਾਈਮ ਮਿੱਤਰੋ ਸਵੇਰ ਦੇ ਨੌ ਵੱਜ ਗਏ ਆ ਤੇ ਆਪਾਂ ਚੱਲੇ ਹਾਂ ਅੱਜ ਏਅਰਪੋਰਟ ਤੇ। ਸਭ ਤੋਂ ਪਹਿਲਾਂ ਸਾਡੀ ਪੈਂਥੀ, ਗੁੱਡ ਮਾਰਨਿੰਗ ਪੈਂਥੀ, ਗੁੱਡ ਮਾਰਨਿੰਗ ਬਾਈ। ਤੁਸੀਂ ਵੀ ਜਾਣਾ ਏਅਰਪੋਰਟ ਤੇ? ਤੁਸੀਂ ਵੀ ਜਾਣਾ ਏਅਰਪੋਰਟ ਤੇ? ਹੂੰ ਕਿੱਦਾਂ ਬੜਾ ਮੂੰਹ ਅੜਦਾ ਓਏ। ਨਾ ਪੁੱਤ ਨਾ ਨਾ ਨਾ, ਰਹਿਣ ਦੇ, ਰਹਿਣ ਦੇ, ਰਹਿਣ ਦੇ, ਦੰਦੀ ਨਾ ਵੱਢ, ਦੰਦੀ ਨਾ ਵੱਢ ਪੈਂਥੀ, ਖੜ ਜਾ, ਖੜ ਜਾ। ਡਾਕਟਰ ਕਹਿੰਦਾ ਇਹਨੂੰ ਘੂਰਿਆ ਕਰੋ ਤਾਂ ਵੀ ਹਟ ਜੂਗਾ ਦੰਦੀ ਵੱਢਣ ਤੇ, ਵੀ ਜਦ ਵੀ ਦੰਦੀ ਵੱਢ ਜਾ ਇਹਨੂੰ ਘੂਰਨਾ। ਇਹ ਕਹਿੰਦਾ ਬੈਠ ਕੇ ਦੰਦੀ ਵੱਢਣੀ ਨਾ ਬਈ, ਸਵੇਰੇ ਸਵੇਰੇ ਘੂਰਨਾ ਨਾ। ਅੱਛੇ ਬੱਚੇ ਨਹੀਂ, ਅੱਛੇ ਬੱਚੇ ਗੰਦੀਆਂ ਬਾਤਾਂ ਨਹੀਂ ਕਰਦੇ ਹੁੰਦੇ। ਸਤਨਾਮ ਸੱਚਾ ਪਾਤਸ਼ਾਹ, ਸੁੱਖ ਰੱਖੀ ਮੇਰੇ ਦਾਤਿਆ। ਅੱਜ ਮੌਸਮ ਬਹੁਤ ਠੰਡਾ ਹੈ, ਮੀਂਹ ਪੈ ਰਿਹਾ ਰਾਤ ਦਾ ਬਹੁਤ ਜ਼ਿਆਦਾ, ਪੂਰੀ ਜੋਰਾਂ ਸ਼ੋਰਾਂ ਨਾਲ ਰਾਤ ਰੱਬ ਨੇ ਮੀਂਹ ਪਾਇਆ ਪੂਰਾ ਐਨ ਧਮੱਕੇਦਾਰ ਨਹੀਂ ਮੀਂਹ, ਧਮੱਕੇਦਾਰ ਮੀਂਹ ਉਹ ਪੈ ਰਹੇ, ਮਾੜੇ ਮਾੜੇ ਕਣੀਆਂ ਤਾਂ ਹੁਣ ਵੀ ਪੈ ਰਹੀਆਂ। ਤੇ ਮੈਂ ਛਾਤਾ ਲਿਆਉਣਾ ਭੁੱਲ ਗਿਆ, ਮਸਾਂ ਮਸਾਂ ਹੁਣ ਠੀਕ ਹੋ ਕੇ ਉੱਠਿਆ ਸੀਗਾ ਮਾੜੇ। ਅੱਜ ਲੱਗਦਾ ਮੈਨੂੰ ਵੀ ਕੱਲ੍ਹ ਨਾਲੋਂ ਫਰਕ ਹੈ, ਪਰ ਦੁਬਾਰਾ ਨਾ ਕਿਤੇ ਸਰੀਰ ਢਿੱਲਾ ਹੋਇਆ ਮਿੱਤਰੋ। ਤੇ ਆਪਾਂ ਚੱਲੇ ਹਾਂ ਏਅਰਪੋਰਟ, ਫਿਮਚੀਨੋ ਏਅਰਪੋਰਟ ਉੱਤੇ। ਆਪਣੇ ਮਨਜੀਤ ਭਾਜੀ ਚੱਲੇ ਨੇ ਇੰਗਲੈਂਡ ਨੂੰ। ਰੋਮ ਦੇ ਵਿੱਚ ਤਾਂ ਇਕੱਲਾ ਮੀਂਹ ਹੀ ਪੈਂਦਾ, ਵੈਸੇ ਟੈਂਪਰੇਚਰ ਟੁੰਪਰੇਚਰ ਨਹੀਂ ਬਹੁਤਾ ਮਿੱਤਰੋ ਠੰਡਾ ਹੁੰਦਾ ਹੈਗਾ। ਜਿਵੇਂ ਨਾਰਥ ਦੇ ਵਿੱਚ ਕਹਿੰਦੇ ਮਾਈਨਸ ਤੱਕ ਟੈਂਪਰੇਚਰ ਚਲੇ ਜਾਂਦਾ, ਇੱਦਾਂ ਚਲੇ ਜਾਂਦਾ। ਸਾਡੇ ਰੋਮ ਦੇ ਵਿੱਚ ਦੇਖੋ ਜੀ ਮੀਂਹ ਪੈ ਰਿਹਾ, ਠੰਡ ਵੀ ਤੁਹਾਨੂੰ ਦੱਸਿਆ ਪਹਿਲਾਂ ਮੈਂ ਹੈਗੀ ਆ, ਪਰ ਜੇ ਟੈਂਪਰੇਚਰ ਦੀ ਗੱਲ ਕਰੀਏ ਟੈਂਪਰੇਚਰ ਗਿਆਰਾਂ ਪੁਆਇੰਟ ਪੰਜ ਡਿਗਰੀ ਟੈਂਪਰੇਚਰ ਹੈ, ਮਤਲਬ ਵੀ ਇੰਨੇ ਜ਼ਿਆਦਾ ਲੋ ਟੈਂਪਰੇਚਰ ਨਹੀਂ ਰੋਮ ਦੇ ਵਿੱਚ ਹੁੰਦੇ ਹੈਗੇ। ਵਾਹਿਗੁਰੂ ਸੱਚਾ ਪਾਤਸ਼ਾਹ। ਦੇਖੋ ਬਾਹਰ ਸਵੇਰੇ ਸਵੇਰੇ ਨਾ ਬਿਲਕੁਲ ਸ਼ਾਂਤੀ ਪਈ ਹੈ, ਪਰ ਆ ਦੇਖੋ ਇਹ ਲਾਲ ਮਿੱਤਰੋ ਫਰਗੋਨੇ ਘੁੰਮਦੇ ਆ ਨਾ, ਆ ਰੈੱਡ ਫਰਗੋਨੇ। ਇਹ ਕੋਈ ਸਮਾਂ ਸੀਗਾ ਇੰਨੇ ਜ਼ਿਆਦਾ ਨਹੀਂ ਸੀ ਘੁੰਮਦੇ ਹੁੰਦੇ, ਇਹ ਹੈਗੇ ਡੀ ਐਚ ਐਲ ਵਾਲਿਆਂ ਦੇ ਜਾਂ ਇਹਨਾਂ ਦੇ ਆ। ਹੁਣ ਤਾਂ Amazon ਤੇ ਆਨਲਾਈਨ ਸ਼ਾਪਿੰਗ ਇੰਨੀ ਜ਼ਿਆਦਾ ਹੋ ਗਈ ਹੈ ਨਾ ਵੀ ਆਮ ਦੁਕਾਨਾਂ ਵਾਲਿਆਂ ਦਾ ਸਰਵਾਈਵ ਕਰਨਾ ਵੀ ਔਖਾ ਹੋਇਆ ਵਾ। ਤੇ ਹਰ ਬੰਦਾ ਗੱਲ ਕਰਦਾ ਹੈ ਵੀ ਸਾਨੂੰ ਤੰਗ ਕਰ ਲਿਆ ਇੱਧਰ Amazon ਨੇ, ਆਨਲਾਈਨ ਸ਼ਾਪਿੰਗ ਸ਼ੂਪਿੰਗ ਕਰਨ ਵਾਲਿਆਂ ਨੇ। ਇਹਨਾਂ ਦੀ ਇਹ ਅੱਗੇ ਨਾ ਹਫ਼ਤੇ ਇੱਕ ਦਿਨ ਆਉਂਦੇ ਹੁੰਦੇ ਸੀਗੇ ਸਾਡੇ ਸ਼ਹਿਰ ਦੇ ਵਿੱਚ, ਮੇਰੇ ਯਾਦ ਹੈ। ਤੇ ਹੁਣ ਤਾਂ ਮੈਂ ਕਹਿੰਦਾ ਦਿਨ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਗੱਡੀ ਇਹਨਾਂ ਦੇ ਘੁੰਮਦੀ ਹੈ। ਹਰ ਨਿੱਕੀ ਤੋਂ ਨਿੱਕੀ ਪ੍ਰੋਡਕਟ, ਹਰ ਛੋਟੇ ਤੋਂ ਛੋਟਾ ਪ੍ਰੋਡਕਟ ਇਹ ਲੋਕ ਨਾ ਹੁਣ Amazon ਤੋਂ ਜਾਂ ਹੋਰ ਆਨਲਾਈਨ ਸ਼ਾਪਿੰਗ ਤੋਂ ਹੀ ਮੰਗਵਾਉਂਦੇ ਨੇ। ਆਪਾਂ ਇੱਕ ਵਾਰ ਘੁੱਟ ਚਾਹ ਦਾ ਪੀ ਲਈਏ, ਕਿਉਂਕਿ ਮੈਂ ਸਵੇਰੇ ਘਰੋਂ ਕੁਝ ਵੀ ਨਹੀਂ ਖਾ ਕੇ ਆਇਆ। ਗੱਡੀ ਆਪਾਂ ਨੇ ਬਿਲਕੁਲ ਐਨ ਰੋਡ ਦੇ ਵਿੱਚ ਹੀ ਪਾਰਕਿੰਗ ਲਾ ਦਿੱਤੀ ਇੱਧਰ। ਆਹ ਮੇਨ ਰੋਡ ਚੱਲਦਾ, ਇੱਥੇ ਲਾ ਤੀ ਪਾਰਕਿੰਗ, ਕਿਉਂਕਿ ਇੱਧਰ ਜਗ੍ਹਾ ਨਹੀਂ ਨਾ ਹੈਗੀ ਲਾਉਣ ਨੂੰ। ਲੋ ਵੀ ਕਫੇ ਵੀ ਰੈਡੀ ਹੋ ਗਈ ਆਪਣੀ। ਚਾਹ ਪੀ ਕੇ ਨਾ ਸਰੀਰ ਦੇ ਵਿੱਚ ਮਿੱਤਰ ਵੈਸੇ ਜਾਨ ਪੈ ਜਾਂਦੀ ਆ। ਗੱਡੀਆਂ ਪੂਰੀਆਂ ਜੋਰਾਂ ਸ਼ੋਰਾਂ ਚੱਲ ਰਹੀਆਂ ਨੇ। ਲੋ ਆਪਾਂ ਵੀ ਚੱਲੀਏ ਹੁਣ। ਕੰਮ ਦਾ ਵੈਸੇ ਮਿੱਤਰੋ ਆਪਣਾ ਵੀ ਅੱਜ ਲਾਸਟ ਦਿਨ ਆ। ਆਪਾਂ ਨੇ ਵੀ ਅੱਜ ਤੋਂ ਬਾਅਦ ਪਤਾ ਨਹੀਂ ਤਿੰਨ ਛੁੱਟੀਆਂ ਕਰਾਂਗੇ, ਪਤਾ ਨਹੀਂ ਚਾਰ ਕਰਾਂਗੇ, ਮਤਲਬ ਵੀ ਤਿੰਨ ਤਾਂ ਪੱਕੀਆਂ ਸ਼ੋਰ ਹੈਗੀਆਂ ਵੀ ਤਿੰਨ ਦਿਨ ਆਪਾਂ ਨੇ ਛੁੱਟੀਆਂ ਕਰਨੀਆਂ ਕਰਨੀਆਂ, ਚੌਥੀ ਹਲੇ ਜੇ ਚਿੱਕਾਂ ਦੇ ਵਿੱਚ। ਬਾਕੀ ਦੇਖਦੇ ਆ ਕਿੱਦਾਂ ਬਣਦਾ। ਤੇ ਅੱਜ ਲਾਸਟ ਦਿਨ ਕੰਮ ਕਰਕੇ ਤੇ ਫਿਰ ਚੱਲਾਂਗੇ ਕਿਸੇ ਟੂਰ ਦੇ ਉੱਤੇ। ਤੇ ਤੁਸੀਂ ਬੁੱਝ ਯਾਰ ਕਮੈਂਟ ਕਰਕੇ ਦੱਸੋ ਵੀ ਕਿੱਥੇ ਜਾਣਾ ਆਪਾਂ ਨੇ। ਤੁਸੀਂ ਹੁਣ ਸਾਰੇ ਜਾਣਦੇ ਆਪਾਂ ਨੂੰ, ਸਾਰੇ ਭੈਣ ਭਰਾ ਆਪਣੇ। ਤੇ ਬਾਕੀ ਤੁਹਾਡੇ ਵਾਸਤੇ ਸਰਪ੍ਰਾਈਜ਼ ਸਾਰਾ ਕੁਝ ਹੈਗਾ ਹੀ ਆ। ਜਿੱਦਾਂ ਚੱਲਣਾ ਆਪਣੇ ਦਿਨ ਚੱਲਣਗੇ, ਛੁੱਟੀਆਂ ਕੱਟਣ ਜਿੱਥੇ ਵੀ ਜਾਣਾ ਹੈ ਆਪਾਂ, ਇਹ ਤਾਂ ਹੈ ਵੀ ਇਕੱਲੇ ਜਾਵਾਂਗੇ, ਸਾਰੇ ਭੈਣ ਭਰਾ, ਸਾਰੀ ਆਪਣੀ YouTube family ਆਪਣੇ ਨਾਲ ਹੀ ਆਊਗੀ। ਗੱਡੀ ਆਪਾਂ ਇੱਥੇ ਲਾ ਦਿੰਦੇ ਹਾਂ ਪਾਰਕਿੰਗ ਦੇ ਵਿੱਚ। ਬਈ ਮਿੱਤਰੋ ਪਹੁੰਚ ਗਏ ਆਪਾਂ ਦੋਲਚੇ ਮੇ ਫੈਕਟਰੀ ਦੇ ਵਿੱਚ ਭਾਈ ਉਹਨਾਂ ਦੇ ਕੋਲ। ਮਨਜੀਤ ਭਾਈ ਚੱਲੇ ਨੇ ਆਪਣੇ ਇੰਗਲੈਂਡ ਨੂੰ।
ਹਾਂ ਹਾਂ
ਕਹਿੰਦੇ ਚਿੱਠੀ ਲੰਡਨੋਂ ਲਿਖਦਾ ਤਾਰਾ, ਪਿੰਡ ਦਾ ਹਾਲ ਸੁਣਾ ਦੀ ਸਾਰਾ।
ਸੁਣਾ ਦੇ ਜੀ। ਹਾਂ, ਸਹੀ ਗੱਲ ਹੈ ਜੀ, ਪਿੰਡ ਦਾ ਹਾਲ ਜਾ ਕੇ ਸੁਣਾਉਂਗਾ ਹੁਣ ਮੈਂ।
ਹੋ ਭਾਈ ਸਾਡੇ ਭਾਈ ਜਿਹੜੇ ਪਰਦੇਸ ਵੀ ਪਰਦੇਸ ਹੋ ਗਏ ਭਾਈ, ਇੱਕ ਦਿਨ ਇੱਥੇ ਤੇ ਇੱਕ ਦਿਨ ਚਾਰ ਦਿਨ ਉੱਥੇ।
ਇੱਕ ਦਿਨ ਚਾਰ ਦਿਨ ਚਾਰ
ਇੱਕ ਨਾ ਫਿਲਮ ਹੁੰਦੀ ਸੀ ਪਹਿਲਾਂ ਪਿੱਛੇ ਭਾਈ, ਦੇਖੀ ਹੋਣੀ ਫਿਲਮ ਉਹ ਆਪਣੇ ਜੋਗਰਾਜ ਦੀ, ਉਹ ਕਹਿੰਦਾ ਜੈਲਦਾਰ ਜੰਗ ਸਿੰਘ ਦਾ ਇੱਕ ਪੈਰ ਹਵੇਲੀ 'ਚ ਤੇ ਦੂਜਾ ਵੈਰੀਆਂ ਦੀ ਹਿੱਕ ਤੇ ਹੁੰਦਾ ਹੈ।
ਇੱਕ ਤੇ ਹੁੰਦਾ।
ਇਹ ਭਾਈ ਏਦਾਂ ਵੀ ਇੱਕ ਪੈਰ ਦੋਲਚੇ ਮੇ ਤੇ ਦੂਜਾ ਇੰਗਲੈਂਡ ਦੀ ਧਰਤੀ ਤੇ ਹੁੰਦਾ ਹੈ।
ਸਹੀ ਗੱਲ ਹੈ।
ਕਿੰਨੇ ਫਲਾਈਟ ਭਾਈ ਹੋਣੀ?
ਹੈ ਬਸ ਹੁਣੇ ਸਾਢੇ ਦਸ ਗਿਆਰਾਂ ਵਜੇ ਨਾ ਸਾਢੇ ਗਿਆਰਾਂ।
ਕਿੰਨੇ ਫਲਾਈਟ ਹੈ? ਸਾਢੇ ਦਸ, ਸਾਢੇ ਗਿਆਰਾਂ ਟਾਈਮ ਹੈਗਾ ਫਿਰ ਹਾਲੇ ਥੋੜੇ ਦਸ ਮਿੰਟ ਨਿਬੇੜ ਲਓ ਕੰਮ ਕਰ।
ਆਹੋ ਤੇ ਲਓ
ਲੈ ਵੀ ਏਅਰਪੋਰਟ ਤੇ ਪਹੁੰਚ ਗਿਆ ਮਿੱਤਰੋ ਆਪਾਂ, ਤੇ ਭਾਜੀ ਦੇ ਇੱਥੇ ਫਲਾਈਟ ਸਿੱਧੀ ਇੰਗਲੈਂਡ ਨੂੰ। ਤੁਹਾਨੂੰ ਏਅਰਪੋਰਟ ਤੇ ਦਿਖਾਉਣਾ ਮਿੱਤਰੋ ਮਾਹੌਲ ਕਿੱਦਾਂ ਦਾ। ਟ੍ਰੈਫਿਕ ਫੁੱਲ ਹੈ ਏਅਰਪੋਰਟ ਦੇ ਉੱਤੇ, ਕਿਉਂਕਿ ਨਾ ਇਹਨਾਂ ਦਿਨਾਂ ਇਹਨਾਂ ਦਿਨਾਂ ਵਿੱਚ ਲੋਕ ਜਾਂਦੇ ਆ ਸਾਰੇ, ਕੋਈ ਛੁੱਟੀਆਂ ਕੱਟਣ ਜਾਂਦਾ, ਕੋਈ ਕਿਤੇ ਜਾਂਦਾ, ਕਿਤੇ ਜਾਂਦਾ, ਹਾਂ ਸਾਰੇ ਆ ਰਹੇ ਨੇ।
ਜਾਣ ਲੱਗੇ ਹੋ। ਹਾਂ, ਕੋਈ ਕੋਈ ਛੁੱਟੀਆਂ ਤੋਂ ਜਾ ਰਿਹਾ, ਕੋਈ ਆ ਰਿਹਾ, ਕੋਈ ਕਿਤੇ ਆ। ਆਪਾਂ ਵੀ ਛੁੱਟੀਆਂ ਕਰਨ ਜਾਂਦੇ।
ਤੇ ਠੀਕ ਹੈ ਭਾਜੀ, ਫਿਰ ਭਾਜੀ ਵੀ ਚੱਲੇ।
ਲਓ ਮਹਾਰਾਜ, ਓਕੇ ਜੀ, ਧੰਨਵਾਦ।
ਓਕੇ ਜੀ, ਮਿਲਦੇ ਹਾਂ ਫਿਰ ਬਾਅਦ।
ਮਿਲਦੇ ਆ ਫਿਰ, ਆ ਜਾਣਾ ਆਪਾਂ ਦਸਾਂ ਦਿਨਾਂ ਨੂੰ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਓਕੇ ਸਰ, ਮਿਲਦੇ ਹਾਂ।
ਓਕੇ ਮਹਾਰਾਜ, thank you, ਧੰਨਵਾਦ, ਬਾਏ ਬਾਏ ਬਾਏ।
okay ਜੀ, ਬਾਏ ਬਾਏ, ਟਾਟਾ, ਬੋ ਵਿਆਜੋ। ਬਸ ਥੋੜੇ ਘੰਟੇ ਰਹਿ ਗਏ ਮਿੱਤਰ, ਫਿਰ ਤਾਂ ਆਪਾਂ ਵੀ ਚੱਲੇ ਛੁੱਟੀਆਂ ਕੱਟਣ। ਬੱਲੇ ਬੱਲੇ ਬੱਲੇ, ਟ੍ਰੈਫਿਕ ਦੇਖੋ ਮਿੱਤਰੋ, ਆਪਣੇ ਸ਼ਹਿਰ ਦੇ ਵਿੱਚੋਂ ਟ੍ਰੈਫਿਕ ਸਾਰੀ ਬਾਹਰ ਨੂੰ ਜਾ ਰਹੀ ਹੈ ਇਹ। ਹੁਣ ਆਪਾਂ ਘਰੇ ਪਹੁੰਚ ਗਏ ਮਿੱਤਰੋ ਆਪਣੇ, ਤੇ ਗੁਰਸ਼ਾਨ ਵੀਰ ਨੇ ਆਪਣੇ ਨੇ ਘਰੇ ਬਣਾਈ ਆ ਚਾਹ ਪੀਣ ਵਾਸਤੇ, ਬਲੈਕ ਐਨ ਪੂਰੀ ਹਾਰਡ ਬਲੈਕ ਚਾਹ। ਪਹਿਲਾਂ ਸ਼ਾਨ ਨੂੰ ਮਿਲੋ। ਕਿੱਦਾਂ ਸ਼ਾਨ ਸਿਆ?
ਵਧੀਆ।
ਠੀਕ ਪੁੱਤਰੀ, ਉੱਠ ਖੜੀ?
ਹੂੰ
ਅੱਜ ਤਾਂ ਸੁੱਤਾ ਪੂਰਾ ਐਨ, ਛੁੱਟੀ ਦਾ ਆਨੰਦ ਮਾਰਿਆ ਨਾ।
ਹੂੰ ਹੂੰ
ਤੇ ਟਾਈਮ ਕਿੰਨਾ ਮਿੱਤਰੋ ਹੋ ਗਿਆ? ਟਾਈਮ ਪੌਣੇ ਬਾਰਾਂ ਹੋ ਗਿਆ। ਮੈਨੂੰ ਟ੍ਰੈਫਿਕ ਇੰਨਾ ਟਾਈਮ ਲੱਗਿਆ। ਤੁਸੀਂ ਸੁੱਤੇ ਕਿੰਨੇ ਉੱਠੇ ਅੱਜ?
ਮੈਂ ਉੱਠਿਆ ਸਾਢੇ ਨੌ।
ਸਾਢੇ ਨੌ ਵਜੇ। ਠੀਕ ਹੋ ਗਿਆ। ਚਾਹ ਦੇਖੋ ਮਿੱਤਰੋ, ਫਿਰ ਬਣ ਗਈ ਗੱਲਬਾਤ ਚਾਹ ਦੀਆਂ ਵਧੀਆ ਪ੍ਰੋਪਰ ਐਨ। ਕੁਝ ਖਾਣ ਨੂੰ ਵੀ ਹੈਗਾ ਮਾੜਾ ਮੋਟਾ ਕੁਝ? ਭੁੱਖ ਲੱਗੀ ਵੀ ਯਾਰ।
ਜਾ ਲੈਂਦੇ ਆ।
ਬੱਲੇ, ਕਿੰਨਾ ਕੁ ਚੱਕ ਲਿਆ ਤੂੰ ਤਾਂ ਓਏ, ਹੈਂ? ਚਾਹ ਦਾ ਗਲਾਸ ਇੱਕ ਤੇ ਸਮਾਨ ਚੱਕ ਲਿਆ ਮਿੱਤਰੋ ਬਹੁਤ ਸਾਰਾ। ਆਹ ਹੈਗੇ ਬਿਸਕੁਟ ਇੰਤੇਗਰਾਲੇ, ਇਹ ਵੀ ਆਪਾਂ ਖਾ ਸਕਦੇ ਆ, ਮਿੱਠਾ ਠੀਕ ਠੀਕ ਹੁੰਦਾ ਇਹਨਾਂ ਦੇ ਵਿੱਚ। ਆਹ ਹੈਗਾ ਕਰਸਤਾਤਾ, ਤੇਰਾ ਭਲਾ ਹੋ ਜੇ। ਦੋ ਚੀਜ਼ਾਂ ਹੋ ਗਈਆਂ। ਤੇ ਝੋਲੇ 'ਚ ਕੀ ਚੱਕੀ ਫਿਰਦਾ ਮਿੱਤਰ ਮੇਰਾ?
ਚਾਕਲੇਟ
ਅੱਛਾ, ਇਹਦੇ ਵਿੱਚ ਚਾਕਲੇਟ ਸਿਸਟਮ ਜਿਹੜਾ ਨਤਾਲਿਆਂ ਵਾਲਾ, ਇਹ ਤਾਂ ਰਹਿਣ ਚੱਲ।
ਨਿਕਾਲਿਆ ਇਹ ਤਾਂ ਰਹਿਣ ਦੇ।
ਆਪਾਂ ਦੋ ਹੱਥ ਦੇਖਦੇ ਆ, ਇਹਦੇ ਨਾਲ ਆਹ ਖਾਵਾਂਗੇ ਮਰਮੇਲਾਤਾ ਸਕੂਰਾ ਕਰਸਤਾਤਾ ਕੋਲ ਮਰਮੇਲਾਤਾ ਸਕੂਰਾ। ਅੱਜ ਠੰਡ ਕਰਕੇ ਪੈਂਥਰ ਵੀ ਨੀ ਨਿਕਲਦਾ ਬਾਹਰ ਆਪਣੀ ਕੁੱਛੀ ਜੋ ਬਾਹਰ ਜੋ ਹੈ ਗੁੱਛੂ ਮੁੱਛੂ ਹੋਈ ਪਿਆ ਸਵੇਰ ਦਾ ਅੱਜ। ਹੂੰ ਦੇਖ, ਇਹਨੂੰ ਕੋਈ ਪਰਵਾਹ ਨਹੀਂ ਮੈਨੂੰ ਕੋਈ ਦੇਖਦਾ ਹੈ। ਹੈ ਬੇਨਤੀ? ਸਲਾ ਸੋ ਜਾ, ਸੋ ਜਾ, ਵੈਰੀ ਗੁੱਡ, ਸੋ ਜਾ। ਹੋਰ ਸ਼ਮਾ, ਕਿੱਦਾਂ ਮਲ ਕਰਤੀ ਪੈਕਿੰਗ ਪੂਕੀ ਸਮਾਨ ਦੀ ਸਾਰੀ?
ਵਧੀਆ ਜੀ, ਠੀਕ ਠਾਕ। ਹਾਂਜੀ, ਮੇਰੀ ਤੇ ਗੁਰਸ਼ਾਨ ਦੀ ਹੋ ਗਈ, ਤੁਹਾਡੀ ਰਹਿ ਗਈ ਜੀ।
ਗੁਰਸ਼ਾਨ ਨੇ ਕੀ ਪੈਕ ਕੀਤਾ?
ਬਹੁਤ ਕੁਝ ਪੈਕ ਕਰਿਆ ਵਾ।
ਕੱਪੜੇ।
ਗੁਰਸ਼ਾਨ ਨੇ ਨਾ ਪੈਕ ਕੀਤਾ ਹੋਣਾ, ਪੈਕ ਸਮਾਂ ਤਾਂ ਹੀ ਸਾਰੇ ਕੱਪੜੇ ਗੁਰਸ਼ਾਨ ਦੇ ਕੀਤੇ ਹੋਣੇ।
ਨਹੀਂ, ਇੰਨੇ ਤਾਂ ਬਹੁਤੇ ਕੱਪੜੇ ਵੀ ਹੈ ਨਹੀਂ ਜੀ, ਥੋੜੇ ਜਿਹੇ ਕੱਪੜੇ ਆ।
ਠੀਕ ਹੈ, ਮੇਰੀ ਪੈਕਿੰਗ ਰਹਿੰਦੀ ਰਹੀ ਇਕੱਲੀ ਬਸ, ਮੈਨੂੰ ਦਸ ਛੱਡ ਤੇ ਇਕੱਲੇ ਦਸ ਹੋਣੀ, ਆਪਣੀ ਪੈਕਿੰਗ ਆਪ ਕਰਨਗੇ ਮਤਲਬ ਕਿ।
ਕਰਤੇ। ਤੁਹਾਡੇ ਹਾਂਜੀ ਹਾਂਜੀ ਹਾਂਜੀ, ਉਹ ਆਪ ਕਰਨਗੇ ਜੀ।
ਠੀਕ ਹੋ ਗਿਆ। ਤੇ ਪ੍ਰੋਗਰਾਮ ਕੀ ਆਪਣਾ, ਜਾਣਾ ਕਦੋਂ ਹੈ? ਸੋਚਿਆ ਕੁਝ ਵੀ ਅੱਜ ਹੀ ਸ਼ਾਮ ਨੂੰ ਤੁਰਨਾ ਹੈ ਤਾਂ ਕੱਲ੍ਹ ਨੂੰ ਸਵੇਰੇ ਤੁਰਨਾ ਹੈ? ਤੁਹਾਡਾ ਵਿਚਾਰ ਕੀ ਹੈ ਮੈਨੂੰ?
ਉਹ ਤੁਸੀਂ ਦੱਸੋ ਜੀ, ਜਿਵੇਂ ਤੁਸੀਂ ਕਹੋਗੇ ਅਸੀਂ ਤਾਂ ਉਵੇਂ ਹੀ ਤਿਆਰ ਹੈ ਜੀ।
ਆਪਾਂ ਗੁਰਸ਼ਾਨ ਨੂੰ ਪੁੱਛਦੇ ਹਾਂ ਕਿੱਦਾਂ ਕਰਨਾ ਬੇਟੀ, ਇਹਨੂੰ ਕਾਹਲਾ ਹੋਇਆ ਜਾਣਾ ਛੁੱਟੀ ਦਾ।
ਅੱਛਾ, ਉਹਨੂੰ
ਛੁੱਟੀਆਂ ਦੀ ਕਾਹਲੀ ਹੁੰਦੀ ਹੈ ਬੱਚਿਆਂ ਨੂੰ ਤਾਂ, ਹੁੰਦੀ ਹੋਈ ਹੈ ਛੇਤੀ ਛੇਤੀ।
ਬੱਚਿਆਂ ਨੂੰ ਕਾਹਲੀ ਹੁੰਦੀ ਹੈ, ਇਹਦਾ ਛੁੱਟੀਆਂ ਦੋ ਤਿੰਨ ਲੰਘ ਵੀ ਗਈਆਂ, ਮੈਂ ਵੀ ਦੋ ਤਿੰਨ ਛੁੱਟੀਆਂ ਕਿਤੇ ਮੇਰੀ ਇੱਥੇ ਮੰਜੇ ਤੇ ਬੈਠ ਟੀਵੀ ਦੇਖਦੇ ਲੰਘ ਜਾਣ ਮੇਰੇ ਕਿਤੇ, ਹਨਾ।
ਹੋਰ ਇਹ ਤਾਂ ਔਖਾ ਹੋ ਜਾਣਾ ਗੁੱਗੂ।
ਇਹਦਾ ਹੋਇਆ ਨਾ ਹੈਗਾ, ਦਵਿੰਦਰ ਦੇ ਘਰੇ ਹੈਗੇ ਆ, ਦਵਿੰਦਰ ਘਰੇ ਆ, ਹਰਮਨ ਸਿੰਘ ਘਰੇ ਆ, ਹਨਾ ਬਈ, ਤੁਹਾਡੀ ਪੈਂਤੀ ਘਰੇ, ਨਾਲੇ ਘਰ ਦਾ ਖਿਆਲ ਵੀ ਰੱਖਣਾ ਹੈ, ਜੇ ਸਾਰੇ ਚਲੇ ਘਰ ਦਾ ਖਿਆਲ ਕੌਣ ਰੱਖੂ ਪਿੱਛੋਂ?
ਰੱਖੀ ਚਾਹੀਦਾ ਵਾ।
ਹਾਂ ਠੀਕ ਹੈ ਪੈਂਤੀ, ਤਾਂ ਉੱਥੇ ਬੈਠਣਾ ਗੇਟ ਕੋਲ, ਠੀਕ ਹੈ ਪੁੱਤ, ਨਿਗਾਹ ਰੱਖਣੀ ਆ। ਹਾਂ ਆਪਾਂ ਇਹ ਗੱਲ 'ਚ ਕੈਮਰਾ ਪਾ ਦੇਣਾ, ਚਾਹੀ ਰਿਕਾਰਡਿੰਗ ਕਰੂਗਾ ਸਾਡੀ ਪੈਂਤੀ, ਹੈ ਨਾ ਪੈਂਤੀ? ਅੱਜ ਖਾਣ ਵਾਸਤੇ ਕੀ ਬਣਾਇਆ ਸ਼ਮਾ?
ਅੱਜ ਬਣਾਈ ਹੈ ਜੀ ਮੂੰਗੀ ਮਸਰੀ ਭਰ ਕੇ।
ਮੂੰਗੀ ਮਸਰੀ ਦੀ ਦਾਲ ਨੂੰ ਤੜਕਾ ਲੱਗੂਗਾ ਮਿੱਤਰੋ ਆਪਣੇ ਘਰੇ ਗ੍ਰਹਿ ਦੇ ਵਿੱਚ।
ਹਾਂਜੀ।
ਠੀਕ ਹੋ ਗਿਆ। ਤੇ ਬਾਕੀ ਮੈਂ ਚੱਲਿਆ ਸ਼ੌਪ ਤੇ, ਤੇ ਤੁਸੀਂ ਆਪਣਾ ਮਾੜੀ ਫਿਰ ਵੀ ਨਿਗਾਹ ਰੱਖ ਲਿਓ ਸਮਾਨ ਸਮੂਨ ਦੀ ਆਪਣੇ ਦੀ, ਗੁਰਸ਼ਾਨ ਦਾ ਧਿਆਨ ਨਾਲ ਪਾ ਲਈ, ਇੱਕ ਅੱਧੀ ਕੋਈ ਦਵਾਈ ਦੀ ਬੂਟੀ ਕੋਈ ਚੀਜ਼ ਪਾ ਲਈ, ਹਨਾ, ਤਕਰੀਬਨ ਵਗੈਰਾ ਪਾ ਲਈ, ਮੌਸਮ ਖਰਾਬ ਹੈ।
ਹਾਂਜੀ। ਹੂੰ ਹੂੰ।
ਠੀਕ ਹੈ।
ਹਾਂਜੀ, ਨਾ ਸਹੀ ਹੈ ਜੀ।
ਬਾਕੀ ਮੇਰੇ ਚਾਰਜਰ ਚੂਰਜਰ ਸਾਰੇ ਹਨ, ਲੈਪਟਾਪ ਸਾਰਾ ਸਿਸਟਮ ਉਹ ਰੱਖ ਰੱਖ ਲਈ, ਠੀਕ ਹੈ।
ਉਹ ਤਾਂ ਜੀ ਜ਼ਰੂਰੀ ਆ, ਉਹਦੇ ਬਿਨਾਂ ਤਾਂ ਕੁਝ ਨਹੀਂ ਬਣਨਾ।
ਹਾਂ ਕੱਪੜੇ ਕੁਪੜੇ ਮੈਂ ਸੈੱਟ ਕਰ ਲੂੰਗਾ ਆਪਣੇ, ਤੇ ਲੈਪਟਾਪ ਲੁਪਟਾਪ ਸਾਰੇ ਮੈਂ ਸੈੱਟ ਕਰ, ਠੀਕ ਹੈ।
ਹਾਂਜੀ। ਹਾਂਜੀ ਹਾਂ, ਸਹੀ ਹੈ।
ਇਹ ਕੋ ਮਿੱਤਰੋ ਆਪਣਾ ਜੰਫਰਾਂਕੋ ਮਸਲਾ ਲੈ ਕੇ ਵੀ ਆ ਗਿਆ, ਉਹ ਵੀ ਆਪਾਂ ਦੇਖ ਕੇ ਇੱਧਰ ਆਉਣਾ ਹੈ ਵੀ ਕਿੰਨਾ ਕੁ ਆਪਾਂ ਨੂੰ ਚਾਹੀਦਾ। Dimmi Gianfranco.
Eh, no, io sono qui e chiudo, ma ti serve qualcosa?
No no, ecco qua, perché è chiuso? Aperto? Stiamo qua.
Ah, aperto, allora scendo.
Guardi scale. Ah, ਦੇਖੋ ਖੜਾ ਸਾਹਮਣੇ ਫੋਨ ਕਰੀ ਜਾਂਦਾ। Eccolo qua. Guarda qua. Guarda qua. ਕਿੱਦਾਂ ਰਮਨ ਸਿੰਘ, ਠੀਕ ਹੈ ਮਲ?
ਵਧੀਆ ਵਧੀਆ।
ਗੁੰਨਤਾ ਆਟਾ?
ਹਾਂਜੀ ਹਾਂਜੀ।
ਅੱਜ ਹਿਸਾਬ ਨਾਲ ਗੁੰਨਣਾ ਸੀ, ਘੱਟੇ ਗੁੰਨਣਾ ਸੀਗਾ।
ਹਾਂਜੀ ਹਾਂਜੀ, ਠੀਕ, ਉਸ ਹਿਸਾਬ ਨਾਲ ਗੱਲ।
ਬਟ ਜਿਹੜਾ ਅੱਜ ਖਤਮ ਹੋ ਜਾਣਾ ਨਹੀਂ ਫਿਰ ਗਿਰਨਾ ਪੈਂਦਾ ਹਨਾ।
ਨਹੀਂ, ਅੱਜ ਗੇਰਦੇ ਨਹੀਂ, ਬਣਦੇ ਨਾ, ਅੱਜ ਮੌਸਮ ਵਧੀਆ ਹੈ।
ਆ ਜਿਹੜਾ ਇਹੀ ਕਰ ਲਾਂਗੇ ਆਪਾਂ ਹਨਾ, ਜੇ ਬਚੂਗਾ ਆਪਾਂ ਵੰਡ ਦਾਂਗੇ ਲੋਕਾਂ ਨੂੰ।
ਹਾਂਜੀ ਹਾਂਜੀ। ਵੜਦਾ ਕਿੱਡੀ ਗੱਲ ਹੈ।
ਜੇ ਕਹਿੰਦੇ ਦੋ ਪੀਸ ਆਰਡਰ ਕੀਤੇ ਉਹਨੂੰ ਤਿੰਨ ਭੇਜਤੇ, ਚਾਰ ਕੀਤੇ ਪੰਜ ਭੇਜ, ਕੀ ਯਾਦ ਰੱਖਣਗੇ?
ਤਿੰਨ ਭੇਜਦੇ, ਹਾਂਜੀ ਭੈਣ ਨਤਾਲਿਆਂ ਦੇ ਤੁਹਾਨੂੰ ਆਫਰ ਆ।
ਨਤਾਲੇ ਦੇ ਆਫਰ ਕਰ ਦਾਂਗੇ ਅੱਜ।
ਸਹੀ ਗੱਲ ਹੈ।
Visto la porta è chiusa.
ਜਾਂ ਫਰੈਂਕੋ ਆ ਗਿਆ।
No, come chiusa? Tu visto questa?
ਜਾਂ ਫਰੈਂਕ ਜਾਂ ਫਰੈਂਕੋ
Stavi da Marco. Come va?
Vieni qua sotto sopra piove, se no ਠੰਡ ਲੱਗ ਤੈਨੂੰ।
Eh, che sono problemi.
Tutto a posto?
Ripre- riprendi questo che è importante.
Che cosa è questo? Lazio?
È la grande Lazio.
Tutto bene?
Io sto, stai a lavorare, stai...
Allora Gianfranco, noi oggi l'ultimo giorno di lavoro e poi chiudiamo tre quattro giorni.
Eccoci qui. Sì, di lavoro.
ਆਪਾਂ ਨੇ ਮੋਜ਼ਰੇਲਾ ਵੀ ਉਨਾ ਕੁ ਲੈਣਾ ਹੈ ਜਿੰਨਾ ਕਿ ਆਪਾਂ ਚਾਹੀਦਾ ਹੈ।
Eh,
Capito? Noi tre quattro giorni chiudiamo, poi quando riapre, quando ਖੋਲਾਂਗੇ ਉਸ ਤੋਂ ਬਾਅਦ ਬਾਅਦ ਬੁਲਾਵਾਂਗੇ ਆਪਾਂ, ਠੀਕ ਨਹੀਂ?
Perfetto. Qual è, che giorno? Eh, ma qual è il giorno che riapri?
Mo adesso pensare, tre quattro giorni sicuro chiudiamo.
Ok.
ਆਪਾਂ ਨੇ ਤਿੰਨ ਚਾਰ ਦਿਨ ਮਿੱਤਰੋ ਪੱਕੀ ਸ਼ੋਪ ਬੰਦ ਕਰਨੀ ਹੋਏ, ਬਾਕੀ ਆਪਾਂ ਦੇਖਦੇ ਆ ਵੀ ਕਿੰਨੇ ਦਿਨ ਹੋਰ ਆਪਣੇ ਮੰਨ ਲਾ ਵੀ ਲੱਗਦਾ ਆਪਾਂ ਨੂੰ।
Ma prima dell'anno nuovo, prima dell'anno nuovo riaprite però.
ਜੇ ਇੱਕ ਇੱਕ ਅੱਧਾ ਦਿਨ ਵੱਧ ਹੀ ਬੰਦ ਕਰਨਾ ਪੈ ਗਿਆ, ਉਹ ਵੀ ਆਪਾਂ ਦੇਖ ਲਾਂਗੇ ਬਾਅਦ ਚ ਮੌਕੇ ਹਿਸਾਬ ਨਾਲ।
Eh, lì.
ਹੁਣ ਆਪਾਂ ਕਰਦੇ ਹਾਂ ਮਿੱਤਰੋ ਲੰਚ। ਮੂੰਗੀ ਮਸਰੀ ਦਾਲ ਆਪਣੀ ਬਣ ਕੇ ਰੈਡੀ ਹੋ ਗਈ ਆ ਤੇ ਦੋ ਰੋਟੀਆਂ, ਤੇ ਆਪਾਂ ਦਹੀਂ ਅੱਜ ਖਾਣਾ ਨਹੀਂ ਹੈਗਾ, ਕਿਉਂਕਿ ਕਈ ਭੈਣ ਭਰਾ ਮੈਨੂੰ ਕਮੈਂਟ ਵੀ ਕੀਤੇ ਆ, ਤੇ ਅੱਜ ਆਪਾਂ ਸਿੰਪਲ ਰੋਟੀ ਖਾਂਦੇ ਆ। ਹੁਣ ਟਾਈਮ ਪੌਣੇ ਚਾਰ ਹੋ ਗਏ ਆ ਤੇ ਆਪਾਂ ਪਹੁੰਚ ਗਏ ਆਪਣੀ ਐਰੋਸਪੇਨ ਮਾਰਕੀਟ ਦੇ ਵਿੱਚ ਸਮਾਨ ਲੈ ਕੇ ਜਾਣ ਵਾਸਤੇ। ਅੱਜ ਸਮਾਨ ਮਿੱਤਰੋ ਬਹੁਤਾ ਨਹੀਂ ਆਉਣਾ ਹੈਗਾ, ਬਸ ਆ ਤਿੰਨ ਚਾਰ ਚੀਜ਼ਾਂ ਲੈ ਕੇ ਜਾਣੀਆਂ ਅੱਜ ਆਪਾਂ ਨੇ। ਅੱਜ ਦਾ ਮਾਰਕੀਟ ਦੇ ਵਿੱਚ ਵੀ ਨਾ ਸਮਾਨ ਸਾਰਾ ਉਦਾਂ ਹੀ ਲੱਗਿਆ ਹੋਇਆ। ਦੇਖੋ ਸ਼ਾਮ ਦੇ ਚਾਰ ਵੱਜ ਗਏ ਆ ਤੇ ਨਹੀਂ ਤਾਂ ਆਹ ਟਾਈਮ ਨਾ ਸਾਰਾ ਖਾਲੀ ਹੋ ਜਾਂਦਾ, ਟਮਾਟਰ ਵੀ ਖਾਲੀ ਹੋਏ ਨੇ, ਜ਼ਕੀਨੇ ਖਾਲੀ ਹੋਏ ਨੇ। ਅੱਜ ਸਾਰੇ ਦੇ ਸਾਰੇ ਸਟਾਲ ਦੇਖੋ ਐਨ ਪੂਰੀ ਭਰੀ ਹੋਈ ਆ। ਇੱਧਰ ਦੇਖੋ, ਇੱਧਰ ਵੀ ਸਾਰਾ ਸਾਰਾ ਸਮਾਨ ਉਦਾਂ ਹੀ ਪਿਆ ਹਲੇ। ਉਧਰ ਅੱਗੇ ਰੋਡ ਤੇ ਪਤਾ ਨਹੀਂ ਅੱਗੇ ਕੀ ਹੋ ਗਿਆ, ਸ਼ਾਇਦ ਉੱਥੇ ਬੱਸ ਦੇ ਵਿੱਚ ਨਾ ਉੱਤੋਂ ਲੱਗੇ ਉਧਰੋਂ ਸ਼ਾਇਦ ਗੱਡੀ ਦੀ ਟੱਕਰ ਲੱਗ ਗਈ। ਸਾਹਮਣੇ ਦੇਖੋ ਸਾਰਾ ਰੋਡ ਦੁਬਾਰਾ ਫੇਰ ਜਾਮ ਹੋ ਗਿਆ। ਜਾਮ ਤਾਂ ਪਹਿਲਾਂ ਹੀ ਨਹੀਂ ਸੀ ਹਟਦਾ ਹੈਗਾ ਤੇ ਉੱਤੋਂ ਆਹ ਕੰਮ ਹੋ ਗਿਆ। ਲੋਕ ਤਾਂ ਗੱਡੀਆਂ ਆਪਣੀਆਂ ਵਾਪਸ ਕਰਨ ਲੱਗੇ ਵੀ ਪਤਾ ਨਹੀਂ ਕਦੋਂ ਖੁੱਲੂਗਾ ਹੁਣ, ਕਿਉਂਕਿ ਜਦੋਂ ਪੁਲਿਸ ਨੇ ਆਉਣਾ ਉਸ ਤੋਂ ਬਾਅਦ ਜਾ ਕੇ ਫਾਟਕ ਖੁੱਲਣੇ ਮਿੱਤਰੋ ਇਹ। ਆਪਾਂ ਦੇਖਦੇ ਹਾਂ ਕਿੰਨਾ ਟਾਈਮ ਲੱਗਦਾ ਹੈ। ਖੁੱਲ ਗਿਆ ਮਿੱਤਰੋ ਜਾਮ, ਉਹਨਾਂ ਦਾ ਆਪਸ 'ਚ ਫੈਸਲਾ ਹੋ ਗਿਆ। ਬਹੁਤਾ ਹੀ ਸੀ ਕੰਮ, ਮਾੜੀ ਮੋਟੀ ਗੱਡੀ ਲੱਗੀ ਹੋਈ ਸੀ ਜਮੀ ਥੋੜੀ ਜਿਹੀ ਬਸ ਬੇਮਲੂਮ ਜਿਹੀ ਉਹ, ਤੇ ਉੱਧਰ ਗੱਡੀ ਵਾਲੇ ਨੇ ਵੀ ਕਹਿਤਾ ਵੀ ਚਲੋ ਓਕੇ ਆ, ਤੇ ਉੱਧਰ ਬੱਸ ਵਾਲੇ ਨੇ ਵੀ ਕਹਿਤਾ ਵੀ ਚਲੋ ਓਕੇ ਆ, ਤੇ ਤਾਂ ਕਰਕੇ ਪੁਲਿਸ ਨੇ ਆਉਣ ਤੋਂ ਪਹਿਲਾਂ ਪਹਿਲਾਂ ਹੀ ਕੰਮ ਓਕੇ ਹੋ ਗਿਆ। ਹੁਣ ਟਾਈਮ ਮਿੱਤਰੋ ਪੌਣੇ ਅੱਠ ਹੋ ਗਏ ਆ ਤੇ ਕੰਮ ਕਾਰ ਚੱਲਦਾ ਹੈ। ਤੇ ਅੱਜ ਨਾ ਕੰਮ ਆਮ ਦਿਨਾਂ ਦੇ ਮੁਕਾਬਲੇ ਅੱਜ ਕੰਮ ਘੱਟ ਹੈ, ਕੰਮ ਠੰਡਾ ਹੈ। ਇੱਕ ਤਾਂ ਮੀਂਹ ਹਟੇ ਜਿੱਦਾਂ ਲਗਾਤਾਰ ਇੰਨਾ ਮੀਂਹ ਪੈ ਰਿਹਾ ਨਾ, ਬਸ ਪਈ ਹੋ ਜਾ ਰਿਹਾ। ਤੇ ਇੱਕ ਪਤਾ ਕੱਲ੍ਹ ਨੂੰ ਛੁੱਟੀਆਂ ਹੋ ਜਾਣੀਆਂ ਤੇ ਅੱਜ ਸਾਰੇ ਜਾਣੇ ਆਪਣੇ ਆਪਣੇ ਸ਼ੋਪਿੰਗ ਕਰਨ ਵਾਸਤੇ ਸਾਰੇ ਲੋਕ ਬਾਹਰ ਹੀ ਫਿਰਦੇ ਆ। ਹਾਲੇ ਤੱਕ ਵੀ ਨਾ ਰੋਡ ਦੇ ਉੱਤੇ ਟ੍ਰੈਫਿਕ ਘਟੀ ਨਹੀਂ ਹੈਗੀ, ਲੋਕ ਇੱਧਰ ਉੱਧਰ ਜਾ ਰਹੇ ਆ। ਤੇ ਸਾਡਾ ਵੀ ਦੇਖਦੇ ਕਦੋਂ ਪਲਾਨ ਬਣਦਾ ਨਾ, ਕਦੋਂ ਚੱਲੀਏ ਆਪਾਂ। ਸਾਡਾ ਪਲਾਨ ਵੀ ਅੱਜ ਬਣ ਜਾਂਦਾ ਵੀ ਅੱਜ ਹੀ ਚੱਲਦੇ ਹਾਂ ਆਪਾਂ ਵੀ ਸ਼ਾਪ ਕਲੋਜ਼ ਕਰਨ ਤੋਂ ਬਾਅਦ, ਤੇ ਕਦੇ ਪਲਾਨ ਬਣਦਾ ਵੀ ਚਲੋ ਰੈਸਟ ਕਰਦੇ ਹਾਂ, ਸਵੇਰੇ ਉੱਠੇ ਭੱਜੇ ਵੇ ਆ, ਦੌੜ ਭੱਜ ਕਰਦੇ ਫਿਰਦੇ ਆ, ਵੀ ਕੰਮ ਕਾਰ ਖਤਮ ਕਰਕੇ ਪੈਕਿੰਗ ਪੂਕਿੰਗ ਕਰਕੇ ਰੱਖ ਦਾਂਗੇ, ਫਿਰ ਸੁਬਾਹ ਉੱਠ ਕੇ ਚੱਲਾਂਗੇ। ਤੇ ਬਾਈ ਗੁਰਸ਼ਾਨ ਨੂੰ ਪੁੱਛਦੇ ਕੀ ਨਾ ਐਦਾਂ ਹੋਇਆ।
ਹਾਂਜੀ, ਗੁਰਸ਼ਾਨ ਕਹਿੰਦਾ ਸਾਡੀ ਮਰਜ਼ੀ।
ਮੈਂ ਤਾਂ ਕਹਿੰਦਾ ਵੀ ਚਲੋ ਆਪਾਂ ਤਾਂ ਤੁਹਾਡੇ ਨਾਲ ਹੈ, ਜਿੱਦਾਂ ਕਹਿੰਦੇ ਹੁਣ ਜਾਣਾ ਤਾਂ ਆਪਾਂ ਗੱਡੀ ਸੈਲਫ ਹੁਣ ਮਾਰ ਦੇਣੀ ਆ, ਜੇ ਕਹਿਣਾ ਸਵੇਰੇ ਤਾਂ ਆਪਾਂ ਸਵੇਰੇ ਮਾਰ ਦੇਣੀ ਆ। ਆਪਾਂ ਤਾਂ ਪੈਸੇ ਲੈਣਾ ਬਸ ਡਰਾਈਵਿੰਗ ਕਰਨ ਦੇ।
ਵੀ ਐਵੇਂ ਆ ਜੀ, ਹੁਣ ਆਪਣਾ ਘੱਟੋ ਆਪਾਂ ਨੂੰ ਗਿਆਰਾਂ ਤਾਂ ਵੱਜ ਹੀ ਜਾਂਦੇ ਆ ਜੀ।
ਹਾਂ, ਭਾਵੇਂ ਕੰਮ ਘੱਟ ਹੈ ਵੱਧ ਟਾਈਮ ਤਾਂ ਮਿੱਤਰੋ ਜਿਹੜਾ ਆਪਾਂ ਸ਼ਾਪ ਓਪਨ ਕਰਦੇ ਫਿਰ ਤਾਂ ਪ੍ਰੋਪਰ ਟਾਈਮ ਆਪਾਂ ਨੂੰ ਉਹਨਾਂ ਟਾਈਮ ਬੰਦ ਕਰਨੀ ਪੈਣੀ ਹੈ, ਉਹੀ ਟਾਈਮ ਬੰਦ ਕਰਾਂਗੇ ਆਪਾਂ।
ਹਾਂਜੀ, ਫਿਰ ਬਾਰਾਂ ਤੱਕ ਬੰਦਾ ਤੁਰਦਾ ਹੀ ਆ, ਫਿਰ ਨੀਂਦ ਵੀ ਆ ਜਾਂਦੀ ਹੈ ਡਰਾਈਵਰ ਸਾਹਿਬ ਨੂੰ।
ਹਾਂ, ਥੱਕੇ ਹੋਏ ਆ ਸਵੇਰ ਨਾਲ ਤਾਂ, ਇੱਕ ਸਰੀਰ ਵੀ ਨਾਲੇ ਮਤਲਬ ਵੀ ਉਸ ਉਸ ਲੈਵਲ ਤੱਕ ਹੈ ਨਹੀਂ ਹਲੇ। ਮਤਲਬ ਅੱਜ ਵੀ ਸਾਰਾ ਦਿਨ ਇੱਦਾਂ ਹੀ ਲੰਘ ਗਿਆ, ਜ਼ੁਕਾਮ ਤੇ ਹਲੇ ਵੀ ਤੁਸੀਂ ਦੇਖਦੇ ਹੋਵੋਗੇ ਨਾ, ਮਤਲਬ ਗਲਾ ਜਿਹਾ ਖਰਾਬ ਜਿਹਾ, ਜ਼ੁਕਾਮ ਜਿਹਾ ਇੱਦਾਂ ਦਾ ਸਿਸਟਮ ਹੈਗਾ। ਬਾਕੀ ਦੇਖਦੇ ਆਪਾਂ, ਕੋਈ ਨਹੀਂ, ਹਲੇ ਗੁਰਸ਼ਾਨ ਵੀ ਸਲਾਹ ਲੈਣੀ ਬਾਕੀ ਆ, ਬੱਚੇ ਸਲਾਹ ਵੀ ਲੈਣੀ ਬਣਦੀ ਹੁੰਦੀ ਯਾਰ, ਠੀਕ ਨਹੀਂ?
ਹਾਂਜੀ।
ਜੇ ਗੁਰਸ਼ਾਨ ਨੇ ਕਿਹਾ ਵੀ ਹੁਣ ਤੁਰਨਾ ਵੀ ਹੁਣੇ ਤੁਰਾਂਗੇ, ਨਹੀਂ ਫਿਰ ਆਪਾਂ ਸਵੇਰੇ ਸਵਾਜੇ ਇਸ ਵਕਤ ਉੱਠ ਕੇ ਤੁਰਾਂਗੇ। ਪਰ ਫਿਰ ਆਪਾਂ ਆਪਣਾ ਕੰਮ ਕਾਰ ਕਰਦੇ ਹਾਂ। ਆਰਡਰ ਹੈਗੇ ਆ ਪਰ ਬਹੁਤ ਜ਼ਿਆਦਾ ਨਹੀਂ ਹੈਗਾ ਅੱਜ, ਘੱਟ ਕੰਮ ਆ ਅੱਜ, ਬਹੁਤ ਨਾਰਮਲ ਜਿਹਾ ਕੰਮ ਹੈ। ਤੇ ਹਰਮਨ ਸਿੰਘ ਬਣਾ ਰਿਹਾ ਪੀਜ਼ੇ।
ਕੌਣ ਸਾ ਪੀਜ਼ਾ ਬਣਾ ਦਿਆ ਹਰਮਨ?
ਮਰ ਗਈ ਤੇ।
ਮਰਗੀ ਦਾ ਪੀਜ਼ਾ ਬਣਾਤਾ।
ਹਾਂਜੀ।
ਹੁਣ ਫਾਈਨਲੀ ਮਿੱਤਰੋ ਆਪਣਾ ਕੰਮ ਕਾਰ ਨਿਬੜ ਗਿਆ। ਟਾਈਮ ਦਸ ਵੱਜ ਕੇ ਚਾਲੀ ਮਿੰਟ ਹੋ ਗਏ ਆ, ਪੌਣੇ ਗਿਆਰਾਂ ਲਗਭਗ ਹੋ ਗਏ ਆ। ਤੇ ਹੁਣ ਸਾਡੀ ਸਾਰੀ ਟੀਮ ਇੱਥੇ ਖੜੀ ਆ, ਸਿਮਰੀ ਖੜੀ ਆ ਤੇ ਗੁਰਸ਼ਾਨ ਸਿੰਘ ਵੀ ਆ ਗਿਆ ਆਪਣੇ ਕੋਲ।
ਹੂੰ।
ਤੇ ਆਪਾਂ ਸਲਾਹ ਕਰਦੇ ਆ ਵੀ ਕੀ ਕਰੀਏ, ਕੀ ਕੀਤਾ ਜਾਵੇ ਬਾਈ। ਹੁਣੇ ਚੱਲੇ ਜਾਵੇ ਤਾਂ ਸੁਬਾਹ ਜਾਣਾ ਹੈ।
ਸੁਬਹ ਹੀ ਚੱਲਦੇ ਆ।
ਸੁਬਾਹ ਚੱਲ। ਗੁਰਸ਼ਾਨ ਦੀ ਮੰਮਾ ਨੇ ਤਾਂ ਕਹਿਤਾ ਲੱਗਦਾ।
ਕਿਉਂਕਿ ਬਾਰਿਸ਼ ਦਾ ਮੌਸਮ ਹੈ, ਮੀਂਹ ਦਾ ਮੌਸਮ ਹੈ।
ਹਾਂਜੀ।
ਤੇ ਰਜਾਈ ਚ ਪੈ ਜਾਣਾ ਨਜ਼ਾਰਾ ਬੰਦਾ ਕੋਣੇ।
ਤੇ ਬਾਕੀ ਨਾ ਆਪਾਂ ਕੱਲ ਦੇ ਵਲੌਗ ਵਿੱਚ ਗੱਲ ਕੀਤੀ ਸੀ ਵੀ ਵੀ ਤੁਹਾਨੂੰ ਕਿਹਾ ਸੀ ਕਿ ਤੁਸੀਂ ਗੈਸ ਕਰਿਓ ਕਿੱਥੇ ਜਾਣਾ ਹੈ। ਕਈ ਆਪਣੇ ਭੈਣ ਭਰਾਵਾਂ ਨੇ ਕਮੈਂਟ ਕੀਤਾ ਵੀ ਹਾਂ ਤੁਸੀਂ ਸਿਸਟਰ ਦੇ ਕੋਲ ਜਾਣਾ ਹੈ। ਬਿਲਕੁਲ ਐਕਚੁਅਲੀ ਸਹੀ ਪਕੜੇ ਹੈ, ਸੱਚੀ ਗੱਲ। ਆਪਾਂ ਭੈਣਾਂ ਕੋਲ ਚੱਲੇ ਹਾਂ ਛੁੱਟੀਆਂ ਕੱਟਣ ਵਾਸਤੇ ਦੋ ਚਾਰ ਦਿਨ। ਆਪਾਂ ਸ਼ਾਪ ਕਲੋਜ਼ ਕਰਨੀ ਉਸ ਤੇ ਸੰਬੰਧ ਵਿੱਚ ਵੀ ਚੱਲ ਨਾਲੇ ਆਊਟਿੰਗ ਹੋ ਜਾਊਗੀ, ਨਾਲੇ ਬੱਚਿਆਂ ਨੂੰ ਜਾ ਕੇ ਮਿਲ ਜਾਂਦਾ ਬੰਦਾ ਹਨਾ। ਕਿਉਂਕਿ ਮਤਲਬ ਦੂਰ ਕਾਫੀ ਆ, ਸੱਤ ਇੱਕ ਸਾਡੇ ਘਰ ਤੋਂ ਛੇ ਸੌ ਕਿਲੋਮੀਟਰ ਦੂਰ ਹੈ। ਮੰਨ ਲਓ ਰੋਜ਼ ਤਾਂ ਸਬੱਬ ਬਣਦੇ ਨਹੀਂ, ਕਦੇ ਰੱਬ ਸਬੱਬੀਓਂ ਗੇੜਾ ਵੱਜਦਾ। ਤੇ ਬਾਕੀ ਫਿਰ ਆਪਾਂ ਇਦਾਂ ਡਿਸਾਈਡ ਕਰਿਆ ਵੀ ਕੱਲ ਨੂੰ ਜਾਵਾਂਗੇ ਸਵੇਰੇ ਆਪਾਂ। ਤੇ ਹੁਣ ਆਪਾਂ ਪੈਕਿੰਗ ਸ਼ੈਕਿੰਗ ਆਪਾਂ ਸਮਾਨ ਦੀ ਕਰ ਲੈਂਦੇ ਆ। ਤੇ ਬਾਕੀ ਆਹ ਦੇਖੋ ਇੱਧਰ ਆਪਾਂ ਨੇ ਬਣਾਏ ਨੇ ਪੀਜ਼ਾ ਦੇ ਬੇਸ ਬਣਾ ਲਿਆ, ਦੇਖੋ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ, ਇਹ ਅੱਠ ਪੀਜ਼ਾ ਦੇ ਬੇਸ ਬਣਾ ਲਿਆ। ਪ੍ਰੀ ਕੋਤੇ ਕਰਕੇ ਭੱਠੀ 'ਚ ਰੱਖ ਲਏ ਤੇ ਆਪਾਂ ਉੱਥੇ ਜਾ ਕੇ ਉਹਨਾਂ ਨੂੰ ਖਿਲਾਵਾਂਗੇ ਪੀਜ਼ੇ। ਤੇ ਬੇਸ ਆਪਾਂ ਲੈ ਚੱਲੇ ਤੇ ਬਾਕੀ ਜਿਹੜਾ ਉੱਪਰ ਸਮਾਨ ਪਾਉਣਾ ਉਹ ਉੱਥੇ ਹੀ ਆਪੇ ਕੱਟਣ ਵੱਢਣਗੇ ਜਾਂ ਬਣਾਉਣਗੇ, ਸਾਨੂੰ ਖਿਲਾਉਣਗੇ ਉਹ। ਤੇ ਤੁਸੀਂ ਵਲੌਗ ਦੇ ਵਿੱਚ ਦੇਖਿਓ ਕਿੱਦਾਂ ਸਾਰਾ ਸਿਸਟਮ ਹੋਊਗਾ, ਛੁੱਟੀਆਂ ਕਿੱਦਾਂ ਦੇ ਰਹਿਣੀਆਂ ਆਪਣੀਆਂ। ਤੇ ਹੁਣ ਆਪਾਂ ਆਪਣਾ ਵਲੌਗ ਬੰਦ ਕਰਦੇ ਹਾਂ, ਇੱਥੇ ਪੈਕਿੰਗ ਸ਼ੈਕਿੰਗ ਕਰਦੇ ਹਾਂ। ਤੁਹਾਨੂੰ ਕੱਲ੍ਹ ਨੂੰ ਮਿਲਾਂਗੇ ਸਵੇਰੇ, ਇਕੱਠੇ ਹੀ ਚੱਲਾਂਗੇ ਸਵੇਰੇ ਕੱਲ੍ਹ ਨੂੰ ਆਪਾਂ ਆਪਣੇ ਘਰ ਤੋਂ ਛੇ ਸੌ ਕਿਲੋਮੀਟਰ ਦੂਰ ਵਰੇਸ਼ੀ ਧਰਤੀ ਦੇ ਉੱਤੇ ਮਿੱਤਰੋ। ਤੇ ਅੱਜ ਦਾ ਵਲੌਗ ਪਸੰਦ ਆਇਆ ਤਾਂ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ। ਕੱਲ੍ਹ ਨੂੰ ਮਿਲਾਂਗੇ ਵਲੌਗ ਦੇ ਵਿੱਚ, ਤਦ ਤੱਕ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।